ਲਓ ਵੀ ਮਿੱਤਰੋ, ਹੁਣੇ ਹੁਣੇ ਬਾਈ ਅਵਤਾਰ ਉਹਨਾਂ ਦੇ ਫਾਰਮ ਤੇ, ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਤਿੰਨ ਟੌਪ ਦੇ ਨਗੀਨੇ ਜਿਹੜੇ ਆਪਾਂ ਸ਼ੂਟ ਕੀਤੇ ਆ। ਸ਼ਾਰਟ ਦੇ ਵਿੱਚ ਜਾਣਕਾਰੀ ਲੈ ਕੇ ਦੇਣਾ, ਪੂਰੀ ਵੀਡੀਓ YouTube ਤੇ Facebook channel ਤੇ ਦੇਖ ਲਓ। ਅਵਤਾਰ, ਕੀ ਡਿਟੇਲ ਆ ਬਾਈ ਪਹਿਲੇ ਨਗੀਨੇ ਦੀ?
ਪਹਿਲਾ ਸੂਆ ਵੀਰੇ, ਦੋ ਦੰਦ ਵੱਛੀ ਤੋਂ ਵੀਰੇ ਚਾਰ ਦੰਦ ਹੋਈ ਜਾਂਦੀ ਆ ਇਹ।
ਠੀਕ ਹੈ ਜੀ।
ਦਿਨ ਪਿਆ ਵੀਰੇ ਸੱਤ ਦਿਨ ਅਜੇ ਵੱਛੀ ਦੇ।
ਠੀਕ ਆ ਬਾਈ।
ਹੋ ਜਾਂਦਾ ਵੀਰੇ ਘੰਟੇ ਨੂੰ ਸੂਪੇ ਤਾਂ ਵੀ ਕੋਈ ਪਰਵਾਹ ਨਹੀਂ ਗੀ।
ਠੀਕ ਆ ਬਾਈ।
ਹਾਂ।
ਬਾਈ ਥਣ ਤੁਹਾਨੂੰ ਬਹੁਤ ਜ਼ਿਆਦਾ ਟੌਪ ਦਾ ਲੱਗਿਆ ਹੋਇਆ ਹਨਾ?
ਬਹੁਤ ਜ਼ਿਆਦਾ ਚੰਗੀ ਵੱਛੀ ਆ ਵੀਰੇ।
ਇੱਥੋਂ ਚੈੱਕ ਕਰਕੇ ਦੇਖੋ। ਅਵਤਾਰ, ਕਿੰਨੇ ਦੀ ਦੇਣੀ ਇਹ ਆਪਾਂ?
ਜਦੋਂ ਸੂਪੀ ਵੱਛੀ ਪਚੱਤਰ ਹਜ਼ਾਰ ਦੀ ਦੇਵਾਂਗੇ, ਅੱਜ ਸੱਤਰ ਹਜ਼ਾਰ ਦੀ ਦੇਵਾਂਗੇ।
ਲਓ ਵੀ ਮਿੱਤਰੋ, ਸੱਤਰ ਹਜ਼ਾਰ ਦੀ ਟੌਪ ਦੀ।
ਹਾਂ।
ਅਗਲੀ ਬਾਈ?
ਇਹਨੂੰ ਵੀਰੇ ਹੋ ਗਏ ਦੋ ਘੰਟੇ ਸੂਈ ਨੂੰ ਵੱਛੀ ਨੂੰ ਵੀਰੇ।
ਠੀਕ ਆ ਬਾਈ।
ਬੋਲਾ ਚੋਇਆ ਵੀਰੇ, ਦੋ ਤਿੰਨ ਕਿਲੋ ਚੋਇਆ, ਵੱਛੀ ਮਗਰ ਦੇ ਵੀਰੇ।
ਠੀਕ ਆ ਬਾਈ।
ਹਾਂ।
ਤੇ ਇਹ ਬਾਈ ਜੇਰ ਜੂਰ ਕਿਵੇਂ ਇਹਦੀ?
ਜੇਰ ਦੀ ਗਰੰਟੀ ਆ ਵੀਰੇ, ਸਾਈਡ ਤੇ ਬਣਾਈ ਹੋਈ ਰੱਖੀ ਪਈ ਆਪਣੀ।
ਓਕੇ ਬਣੀ ਹੋਈ।
ਹਾਂ।
ਤੇ ਇਹਦਾ ਅਡਰ ਤੁਸੀਂ ਸੱਜਣੋ ਇੱਥੋਂ ਚੈੱਕ ਕਰਕੇ, ਤੇ ਮਗਰ ਕੀ ਹੈ ਇਹਦੇ?
ਮਗਰ ਵੱਛੀ ਆ ਵੀਰੇ ਦੇ।
ਮਗਰ ਇਹਦੇ ਵੱਛੀ ਤੇ ਦੁੱਧ?
ਦੁੱਧ ਵੀਰੇ ਚੌਵੀ ਪੱਚੀ ਕਿਲੋ ਨਾਰਮਲੀ।
ਚੌਵੀ ਤੇ ਕਿੰਨੇ ਦੀ ਬਾਈ ਇਹ?
ਇਹਦਾ ਮੁੱਲ ਵੀਰੇ ਪਚਾਸੀ ਹਜ਼ਾਰ, ਜਿੰਨਾ ਮਰਜ਼ੀ ਕਰਾ, ਅੱਸੀ ਹਜ਼ਾਰ ਚ ਮਾਣ ਤਾਨ ਕਰ ਦਾਂਗੇ ਬੰਦੇ ਦਾ।
ਅੱਸੀ ਹਜ਼ਾਰ ਦੇ ਵਿੱਚੋਂ ਮਾਣ ਤਾਨ।
ਹਾਂ।
ਅਡਰ ਤੁਸੀਂ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਤੇ ਬਰੀਡ ਦੇ ਵਿੱਚ ਆ। ਬਾਕੀ ਜੇ ਗੱਲਬਾਤ ਕਰੀਏ, ਮਗਰ ਇਹਦੇ ਬੱਚੀ ਆ, ਦੋ ਹੀ ਅੰਗ ਆ ਬਾਈ ਹਨਾ?
ਮਗਰ ਵੱਛੀ ਇਹਦੇ। ਹਾਂ।
ਦੁੱਧ ਦੀ ਦੁੱਧ ਤੇ ਨਾਲ ਦੀ ਨਾਲ ਗਾਂ ਜਿਹੜੀ ਇਹਦੀ ਵੱਛੀ ਤਿਆਰ ਹੋ ਜਾਣੀ ਹੈ ਹਨਾ, ਕਿਉਂਕਿ ਬਰੀਡ ਦੇ ਵਿੱਚ ਸੋਹਣੀ ਆ।
ਹੂੰ।
ਬਾਈ ਗੱਲਬਾਤ ਕਰੀਏ ਆਪਾਂ ਜਰਸੀ ਦੀ, ਜਿਹਦੀ ਮੰਗ ਹਮੇਸ਼ਾ ਆਪਣੇ ਚੈਨਲ ਤੇ ਰਹਿੰਦੀ ਹੋਈ ਆ।
ਹਾਂਜੀ। ਹਾਂਜੀ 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 ਹਾਂਜੀ।
ਇਹਦੀ ਬਾਈ ਕੀ ਡਿਟੇਲ ਆ?
ਦੂਜਾ ਸੂਆ ਸੂੰਦੀ ਆ ਵੀਰੇ, ਰੀਜਨਲ ਪੰਜਾਬ ਵਾਲੀ ਜਰਸੀ ਆ ਵੀਰੇ, ਹਜੇ ਹਫਤਾ ਦਾ ਪੈਂਡਿੰਗ ਪਿਆ ਇਹਦਾ।
ਠੀਕ ਹੈ ਜੀ। ਠੀਕ ਆ ਬਾਈ।
ਹਾਂ।
ਤਿਆਰੀ 'ਚ ਬਹੁਤ ਸੋਹਣੀ ਆ ਬਾਈ ਹਨਾ?
ਬਹੁਤ ਤਿਆਰੀ ਕਰਨੀ ਆ ਵੀਰੇ, ਹਜੇ ਜਿਵੇਂ ਸ਼ਹਿਦ ਹੀ ਮਾਰਦੀ ਆ, ਪੜ ਪੜ ਕੱਢਣਾ ਪੈਂਦਾ। ਹਾਂ।
ਹਾਂ, ਤੇ ਕਿਉਂਕਿ ਬਾਈ ਆਮ ਤੌਰ ਤੇ ਜਦੋਂ ਵੀ ਆਪਾਂ ਵੀਡੀਓ ਪਾਉਂਦੇ ਆਪਣੇ ਚੈਨਲ ਤੋਂ ਬਾਈ ਹਨਾ, ਤੁਹਾਡੇ ਫਾਰਮ ਦੀ, ਲੋਕ ਕਹਿੰਦੇ ਵੀ ਬਾਈ ਜਰਸੀਆਂ ਸਾਨੂੰ ਲੱਭ ਕੇ ਲਿਆਓ ਹਨਾ।
ਹਾਂਜੀ ਹਾਂਜੀ। ਜਰਸੀ ਵੀਰੇ ਆਪਾਂ ਹਲਕੀ ਜਿਹੀ ਲੈਂਦੇ ਨਹੀਂ ਵੀਰੇ ਆਪਾਂ।
ਠੀਕ ਆ ਬਾਈ।
ਹਾਂ।
ਅਵਤਾਰ, ਇਹ ਕਿੰਨੇ ਕ ਦੁੱਧ ਵਾਲੀ ਹੈ ਤੇ ਕਿੰਨੇ ਦੀ ਦੇਣੀ ਹੈ ਬਾਈ?
ਦੁੱਧ ਇਹ ਵੀ ਵੀਰੇ ਵੀਹ ਤੋਂ ਬਾਹਰ ਬੜੇ ਆਰਾਮ ਨਾਲ ਚੱਲੇਗੀ। ਮੁੱਲ ਇਹਦਾ ਅੱਸੀ ਹਜ਼ਾਰ ਰੁਪਏ, ਪਚੱਤਰ ਹਜ਼ਾਰ ਦੀ ਜੱਸ ਨੂੰ ਦੇਵਾਂਗੇ ਅੱਜ।
ਲਓ ਮਿੱਤਰੋ, ਪਚੱਤਰ ਹਜ਼ਾਰ ਦੀ ਜੈਸ ਨੂੰ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗਾ ਅਡਰ ਤੇ ਫੇਸ ਤੋਂ ਲੈ ਕੇ ਅਖੀਰ ਤੱਕ ਪੂਰੀ ਟੋਟਲ ਜਾਣੀ ਦੀ ਆਪਾਂ ਕਹੀਏ ਹੈਵੀ ਬੋਨ ਵਾਲੀ ਜਿਹੜੀ ਬੈੜ ਆ। ਤੇ ਬਾਕੀ ਕੋਈ ਵੀ ਜਾਨਵਰ ਖਰੀਦਣਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਪੂਰੀ ਵੀਡੀਓ YouTube ਤੇ Facebook channel ਤੇ ਆਉਣ ਲੱਗਿਆ, ਦੇਖ ਲਿਓ।